ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਅਰਦਾਸ ਕਰਦੇ ਨੇ ਕਿ ਸੱਚੇ ਪਾਤਸ਼ਾਹ, ਇਹ ਬੀਬੀ ਦੀ ਕੁੱਖ ਤੋਂ ਮੁੰਡਾ ਪੈਦਾ ਹੋਵੇ, ਉਹ ਕੀ ਹੈ? ਉਹ ਪਖੰਡ ਨਹੀਂ ਹੈਗਾ? ਉਹ ਗੁਰਮਤਿ ਦੇ ਅਨੁਕੂਲ ਹੈ। ਇਹਨੂੰ ਮੰਨਦੇ ਹੋ ਵੀ ਗੁਰਮਤਿ ਦੇ ਅਨੁਕੂਲ ਹੈ? ਸਾਡੇ ਗੁਰਦੁਆਰੇ ਵਿੱਚ ਇਹ ਕਰ ਰਹੇ ਨੇ, ਉਹ ਰੋਕੋਗੇ ਜਾ ਕੇ? ਅਰਦਾਸ ਦਾ ਕੋਈ ਨਿਯਮ ਹੈਗਾ? ਰਹਿਤ ਮਰਿਆਦਾ ਵਿੱਚ ਲਿਖਿਆ ਵੀ ਤੁਸੀਂ ਮੁੰਡੇ ਦੀ ਅਰਦਾਸ ਕਰਨੀ ਹੈ? ਕਿਤੇ ਹੈਗਾ? ਸਭ ਤੋਂ ਵੱਡਾ ਪਖੰਡ ਪੁਜਾਰੀ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮਹਿਲ ਮਾਤਾ ਗੰਗਾ ਜੀ ਦੇ ਕੋਲੋਂ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ ਸਭ ਕੁਝ ਝੂਠ ਹੈ ਜੀ। ਮਾਤਾ ਗੰਗਾ ਜੀ ਗਏ ਬਾਬਾ ਬੁੱਢਾ ਸਾਹਿਬ ਦੇ ਕੋਲ, ਸਭ ਕੁਝ ਝੂਠ ਹੈ। ਗੋਡੇ ਲੱਗੇ, ਗਿੱਟੇ ਲੱਗੇ, ਇਹ ਹੋ ਹੀ ਨਹੀਂ ਸਕਦਾ। ਤੇ ਉਹੀ ਰੀਤ ਚੱਲੀ ਆਉਂਦੀ ਹੈ। ਰੋਕੋ ਪਹਿਲਾਂ, ਬਾਬਾ ਬੁੱਢਾ ਸਾਹਿਬ ਦੀ ਬੀੜ ਚੱਲ ਜਾਓ, ਉੱਥੇ ਕੀ ਹੋ ਰਿਹਾ? ਤਖਤ ਦਾ ਕੋਈ ਜਥੇਦਾਰ ਸਾਹਮਣੇ ਬਹਿ ਕੇ ਗੱਲ ਕਰੇ, ਕੋਈ ਪ੍ਰਚਾਰਕ ਗੱਲ ਕਰੇ ਵੀ ਇਹ ਗੁਰਮਤਿ ਦਾ ਸਿਧਾਂਤ ਹੈਗਾ। ਇਹ ਪਖੰਡ ਕੌਣ ਰੋਕੂਗਾ? ਇਹ ਤਾਂ ਮਾਤੜ ਨੇ, ਚਾਰ ਛਿੱਤਰ ਮਾਰੋਗੇ ਡਰ ਵੀ ਜਾਣਗੇ, ਕਈਆਂ ਨਾਲ ਸਮਝੌਤਾ ਕਰ ਲਓਗੇ, ਚਾਰ ਛਿੱਲੜ ਮਿਲ ਗਏ, ਚੁੱਪ ਕਰ ਜਾਓਗੇ।